ਨਾਭਾ ਦੇ ਸਰਕਾਰੀ ਰਿਪੁਦਮਨ ਕਾਲਜ ਦੇ ਵਿੱਚ ਰੁਜ਼ਗਾਰ ਮੇਲਾ ਪੰਜਾਬ ਸਰਕਾਰ ਵੱਲੋਂ ਲਗਾਇਆ ਗਿਆ। ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ, ਮਲਕੀਤ ਕੰਬਾਈਨ ਦੇ MD Charan Singh ਤੇ ਗੁਰਪ੍ਰੀਤ ਸਿੰਘ ਪ੍ਰੀਤ ਕੰਬਾਈਨ ਤੋਂ ਪਹੁੰਚੇ। ਸਾਡੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਾਭਾ ਦੇ ਰਿਪੁਦਮਨ ਕਾਲਜ ਦੀਆਂ ਤਸਵੀਰਾਂ, ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਰੁਜ਼ਗਾਰ ਮੇਲਾ ਲਗਾਇਆ ਗਿਆ, ਜਿਸ ਵਿੱਚ ਸੈਂਕੜੇ ਤਾਦਾਦ ਦੇ ਵਿੱਚ ਨੌਜਵਾਨਾਂ ਨੇ ਇਸ ਮੇਲੇ ਵਿੱਚ ਪਹੁੰਚ ਕੇ ਸ਼ਿਰਕਤ ਕੀਤੀ ਹੈ ਅਤੇ ਰੁਜ਼ਗਾਰ ਪੈਦਾ ਕੀਤੇ ਹਨ। ਅਜਿਹੇ ਮੇਲੇ ਲੱਗਣੇ ਬਹੁਤ ਜ਼ਰੂਰੀ ਹਨ ਪੰਜਾਬ ਦੇ ਵਿੱਚ, ਜਿੱਥੋਂ ਕਿ ਬੇਰੁਜ਼ਗਾਰੀ ਹੈ ਜਿਹੜੀ ਉਹ ਦੂਰ ਹੋ ਸਕੇ। ਨਾਭਾ ਦੇ ਵਿਧਾਇਕ ਦਾ ਵੱਡਾ ਉਪਰਾਲਾ।
ਪਹਿਲੀ ਵਾਰ ਦੇਖਿਆ ਸਰਕਾਰੀ ਕਾਲਜ ਇਹ ਕੰਮ ਕਰ ਰਿਹਾ। ਨਹੀਂ, ਅਸੀਂ ਯੂਨੀਵਰਸਿਟੀਆਂ 'ਚ ਪੜ੍ਹੇ ਹਾਂ, ਪਰ
ਕੀ ਹਾਲ ਹੈ? ਤੁਸੀਂ ਕਰ ਲਈ ਬਾਈਟ ਕਰ ਲੈਂਦੇ।
ਤੇ ਨੌਜਵਾਨ ਇਹਨਾਂ ਕੋਲੇ ਕੰਮ ਕਰਦੇ ਨੇ ਔਰ ਪ੍ਰੋਫੈਸ਼ਨਲ ਤਰੀਕੇ ਨਾਲ ਇਹ ਵੱਡੀ ਓਪਰਚੁਨਿਟੀ ਜਿਹੜੀ ਹੈ ਆਪਣੇ ਇਲਾਕੇ ਵਾਸਤੇ ਨੇ। ਇਸ ਕਰਕੇ ਮਲਕੀਤ ਕੰਬਾਈਨ ਦਾ ਬਹੁਤ ਵੱਡੀ ਕੰਟਰੀਬਿਊਸ਼ਨ।
ਬੜੀ ਵੱਡੀ।
ਜੀ ਜੀ ਪ੍ਰਿੰਸੀਪਲ ਸਾਹਿਬ, ਤੁਸੀਂ
ਪਾਤਰ ਸਾਹਿਬ ਦੀ ਨਾ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ।
ਹਾਂ,
ਨਹੀਂ ਸਰ, ਪਹਿਲਾਂ ਤੁਸੀਂ ਵੱਡੇ ਹੋ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਠੀਕ ਹੋ? ਸੀਐਮ ਸਾਹਿਬ, ਪਰਸਨਲ ਕਹਿਣਾ ਪੈਣਾ, ਪਰਸਨਲ ਕਹਿੰਦੇ ਅਸੀਂ ਸਾਰਿਆਂ ਨੂੰ, ਕੋਈ ਗੱਲ ਨਹੀਂ। ਜੀ, ਇਹ ਨਾਭਾ ਸ਼ਹਿਰ ਦੇ ਵਿੱਚ, ਵਿਧਾਨ ਸਭਾ ਨਾਭਾ ਦੇ ਵਿੱਚ ਪਹਿਲੀ ਕੋਸ਼ਿਸ਼ ਹੈ ਜਦੋਂ ਸਾਡੀ ਸਰਕਾਰ ਬਣੀ ਆ, ਰੁਜ਼ਗਾਰ ਮੇਲਾ। ਇੱਥੇ ਨੌਕਰੀਆਂ 500 ਦੇ ਆਸ-ਪਾਸ ਨੌਕਰੀਆਂ ਦਿੱਤੀਆਂ ਜਾਣੀਆਂ ਨੇ। ਤੁਸੀਂ ਦੇਖ ਰਹੇ ਹੋ ਜੀ, ਇੱਥੇ ਸਟੂਡੈਂਟ ਨੇ ਜਿਹੜੇ ਬਾਹਰਲੀਆਂ ਕੰਪਨੀਆਂ 'ਚੋਂ ਬਹੁਤ ਸਾਰੇ ਲੋਕ ਆ ਰਹੇ, ਰਜਿਸਟ੍ਰੇਸ਼ਨ ਕਰਾ ਰਹੇ ਆ, ਬੱਚੇ ਬੱਚੀਆਂ। ਇਹ ਸਭ ਲਈ ਇੱਕ ਸੁਨਹਿਰੀ ਮੌਕਾ ਹੈ ਜੀ।
ਕਿ ਆਪਾਂ ਰੋਜ਼ ਕਹਿੰਦੇ ਕਿ ਸਾਨੂੰ ਨੌਕਰੀ ਮਿਲੇ, ਨੌਕਰੀ ਮਿਲੇ, ਔਰ ਪ੍ਰਾਈਵੇਟ ਸੈਕਟਰ ਦੇ ਵਿੱਚ ਤਨਖਾਹਾਂ ਵੀ ਬਹੁਤ ਨੇ ਜੀ ਔਰ ਓਪਰਚੁਨਿਟੀਜ਼ ਵੀ ਬਹੁਤ ਨੇ। ਤੇ ਉਹ ਸਾਰੇ ਜਿਹੜੇ ਸਾਡੇ ਬੱਚੇ ਨੇ, ਬੱਚੀਆਂ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇੱਥੇ ਹੁੰਮ ਹੁਮਾ ਕੇ ਜਿਵੇਂ ਤੁਸੀਂ ਪਹੁੰਚੇ ਹੋ, ਆਪਣੇ ਆਪਣੇ ਸਰਟੀਫਿਕੇਟ, ਆਪਣੇ ਆਪਣੇ ਆਧਾਰ ਕਾਰਡ, ਫੋਟੋਆਂ, ਸਾਰੇ ਡਾਕੂਮੈਂਟਸ ਕੰਪਲੀਟ ਕਰਕੇ ਤੁਸੀਂ ਇੱਥੇ ਆਏ ਹੋ, ਤਾਂ ਅੱਜ ਹੀ ਤੁਹਾਨੂੰ ਜਿਹੜਾ ਜੀ ਸਿਲੈਕਟ ਕਰ ਲਿਆ ਜਾਣਾ। ਇਹ ਬਹੁਤ ਵੱਡੀ ਓਪਰਚੁਨਿਟੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਵੱਲੋਂ ਸਾਨੂੰ ਦਿੱਤੀ ਗਈ ਹੈ ਤੇ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਰੁਜ਼ਗਾਰ ਮੇਲਾ ਜਿਹੜਾ ਸਪੈਸ਼ਲ ਨਾਭਾ ਵਿਧਾਨ ਸਭਾ ਨੂੰ ਦਿੱਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ ਅਤੇ ਨਾਭਾ ਹਲਕਾ ਦੇ MLA Gurdev Singh ਦੇਵ ਮਾਨ ਜੀ ਵੱਲੋਂ, ਪ੍ਰਿੰਸੀਪਲ ਮੈਡਮ ਵੱਲੋਂ, ਸਾਰੇ ਸਟਾਫ ਵੱਲੋਂ ਇੱਕ ਬਹੁਤ ਵੱਡਾ ਰੁਜ਼ਗਾਰ ਮੇਲਾ ਲਾਇਆ ਗਿਆ, ਜਿਹਦੇ ਵਿੱਚ ਨਾਭੇ ਹਲਕੇ ਦੀਆਂ ਵੱਡੀ ਵੱਡੀਆਂ ਫੈਕਟਰੀਆਂ, ਵੱਡੇ ਵੱਡੇ ਅਦਾਰੇ ਸਾਰੇ ਆ ਰਹੇ ਨੇ। ਇਹਨਾਂ ਨੂੰ ਪੜ੍ਹੇ ਲਿਖੇ ਬੱਚੇ ਮਿਲਣਗੇ, ਜਿਹਦੇ ਨਾਲ ਸਾਡੇ ਦੇਸ਼ ਦੀ ਤਰੱਕੀ ਤਾਂ ਹੋਣੀ ਓ ਹੋਣੀ ਹੈ ਤੇ ਬੇਰੁਜ਼ਗਾਰੀ ਵੀ ਖਤਮ ਹੋਊ। ਅਸੀਂ ਇਸ ਮੇਲੇ ਤੇ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Thank you.
ਮੈਂ ਤਾਂ ਕਹੂੰਗਾ ਜੀ, ਮੈਂ ਪਹਿਲਾਂ ਕਿਹਾ, ਮੈਡਮ ਦਾ ਬਹੁਤ ਵੱਡਾ ਉਪਰਾਲਾ ਹੈ। ਅਸੀਂ ਯੂਨੀਵਰਸਿਟੀ ਦੇ ਵਿੱਚ ਮੈਂ ਪੜ੍ਹਿਆ ਹੋਇਆ, ਮੈਂ ਇਸੇ ਕਾਲਜ ਦਾ ਸਟੂਡੈਂਟ ਰਿਹਾ, ਬਟ ਇਤਿਹਾਸ ਦੇ ਵਿੱਚ ਇਹ ਪਹਿਲਾ ਮੇਲਾ ਜਿਹੜਾ, ਕਿਉਂਕਿ ਇੱਕ ਇਨੀਸ਼ੀਏਟਿਵ ਲੈਣਾ ਬਹੁਤ ਵੱਡੀ ਗੱਲ ਹੁੰਦੀ ਹੈ। ਕੋਈ ਬੰਦਾ ਕਰਦਾ ਨਾ ਜਦੋਂ ਕੰਮ, ਉਹਨੂੰ ਇਹ ਆਪਾਂ ਸਭ ਨੂੰ ਵੱਡੀ ਗੱਲ ਮੰਨੀਏ ਵੀ ਕੋਈ ਬੰਦਾ ਇਨੀਸ਼ੀਏਟਿਵ ਲੈ ਰਿਹਾ। ਤਾਂ ਮੈਡਮ ਇੰਨੇ ਵਧੀਆ ਨੇ ਵੀ ਇਹ ਇਕੱਲਾ ਇਕੱਲਾ ਬਲਾਕ ਇੱਥੇ ਹੈ ਨਾ, ਬੜਾ ਇਹਨਾਂ ਨੂੰ ਸ਼ੌਂਕ ਹੈ ਆਪਣੇ ਕਾਲਜ ਨੂੰ ਡਿਵੈਲਪ ਕਰਨ ਦਾ, ਔਰ ਇਹ ਜਿਹੜਾ ਰੁਜ਼ਗਾਰ ਮੇਲਾ ਲੱਗ ਰਿਹਾ, ਇਹ ਇੱਕ ਆਪਣੇ ਆਪ 'ਚ ਇੱਕ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਮਿਸਾਲ ਹੈ।
ਬਿਲਕੁਲ, ਹੋਰ ਵੀ ਤੁਹਾਡੀ ਬਹੁਤ ਵੱਡੀ ਦੇਣ ਆ ਤੁਹਾਡੀ ਇੰਡਸਟਰੀ ਦੀ, ਇਸ ਕਾਲਜ ਨੂੰ। ਤੁਸੀਂ ਵੀ ਐਜੂਕੇਸ਼ਨ ਇੱਥੋਂ ਹੀ ਪ੍ਰਾਪਤ ਕੀਤੀ।
ਹਾਂਜੀ, ਬਿਲਕੁਲ। ਮੈਂ ਤਾਂ ਸਾਡੀਆਂ ਸਾਰੀਆਂ ਯਾਦਾਂ ਇੱਥੋਂ ਜੁੜੀਆਂ ਹੋਈਆਂ ਨੇ। ਬੰਦਾ ਆਪਣੀ ਜਵਾਨੀ ਦੇ ਯਾਦਾਂ ਦਾ ਕੋਈ ਭੁੱਲਦਾ ਹੀ ਨਹੀਂ ਹੈਗਾ, ਠੀਕ ਹੈ ਨਾ? ਤੋ ਸਾਡੇ ਕਾਲਜ 'ਚ ਮੇਰਾ ਵੱਡਾ ਵੀਰ ਡਿੰਪਲ ਖੜ੍ਹਾ, ਅਸੀਂ ਇਹਨਾਂ ਦੇ ਜੂਨੀਅਰ ਹੁੰਦੇ ਸੀਗੇ, ਪਰ ਜੋ ਰਿਪੁਦਮਨ ਕਾਲਜ, ਮੈਂ ਕਹੂੰਗਾ ਵੀ ਪੰਜਾਬ ਸਭ ਨੂੰ ਵਧੀਆ ਕਾਲਜ ਹੈ ਇਹ।
ਸਰਕਾਰ ਦਾ, ਸਾਡੇ CM ਸਾਹਿਬ ਭਗਵੰਤ ਮਾਨ ਜੀ ਦਾ, ਸਾਡੇ ਹਲਕੇ ਦੇ MLA ਦੇਵ ਮਾਨ ਜੀ ਦਾ ਤਹਿ ਦਿਲੋਂ ਸ਼ੁਕਰੀਆ ਕਰਦੀ ਹਾਂ ਕਿ ਉਹਨਾਂ ਨੇ ਸਾਡਾ ਕਾਲਜ, ਜਿਹੜਾ ਕਿ ਇੱਕ ਰੂਰਲ ਏਰੀਏ ਨੂੰ ਸਰਵ ਕਰ ਰਿਹਾ ਹੈ, ਇਹਨੂੰ ਸਿਲੈਕਟ ਕੀਤਾ ਰੋਜ਼ਗਾਰ ਮੇਲੇ ਦੇ ਲਈ। ਤੇ ਇਸ ਦੇ ਨਾਲ ਹੀ ਮੈਂ ਸਾਰੇ ਇੰਡਸਟਰੀਅਲਿਸਟ ਨੂੰ, ਸਪੈਸ਼ਲੀ ਮਲਕੀਤ ਕੰਬਾਈਨਸ, ਪ੍ਰੀਤ ਟਰੈਕਟਰਸ, ਜਿਹੜਾ ਕਿ ਸਾਡੇ ਸਮੇਂ-ਸਮੇਂ ਦੇ ਉੱਤੇ ਸਾਡੀ ਸਹਾਇਤਾ ਕਰਦੇ ਨੇ। ਹੁਣੀ ਹੁਣੀ ਪ੍ਰੀਤ ਟਰੈਕਟਰਸ ਨੇ ਸਾਨੂੰ 50 ਪੱਖੇ ਕੱਲ੍ਹ ਹੀ ਡੋਨੇਟ ਕੀਤੇ ਨੇ। ਮੈਂ ਉਹਨਾਂ ਨੂੰ ਸਿਰਫ ਇੱਕ ਫੋਨ ਕੀਤਾ ਸੀ ਕਿ ਸਾਡੇ ਪੱਖੇ ਬਹੁਤ ਖਰਾਬ ਹੋ ਗਏ ਹੜ੍ਹਾਂ ਦੇ ਵਿੱਚ, ਤੇ ਉਹਨਾਂ ਨੇ ਇਮੀਡੀਏਟਲੀ ਸਾਨੂੰ 50 ਫੈਨਸ ਭੇਜਤੇ। ਇਸ ਤੋਂ ਪਹਿਲਾਂ MD ਮਲਕੀਤ ਕੰਬਾਈਨਸ ਨੇ ਵੀ ਸਾਨੂੰ ਫੈਨਸ ਔਰ ਬੈਂਚ, ਸਾਡੇ ਬੱਚਿਆਂ ਦੇ ਲਈ ਜੋ ਵੀ ਅਸੀਂ ਹੈਲਪ ਇਹਨਾਂ ਨੂੰ ਕਹਿੰਦੇ ਹਾਂ, ਇਹ ਸਾਡੇ ਇੱਕ ਫੋਨ ਕਾਲ ਦੇ ਉੱਤੇ ਹੀ ਸਾਨੂੰ ਪ੍ਰੋਵਾਈਡ ਕਰ ਦਿੰਦੇ ਨੇ। ਮੈਂ ਇਹਨਾਂ ਦਾ ਬਹੁਤ ਸ਼ੁਕਰੀਆ ਕਰਦੀ ਹਾਂ ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਾਡੇ ਕਾਲਜ ਦੇ ਨਾਲ ਇੱਦਾਂ ਹੀ ਖੜ੍ਹੇ ਰਹਿਣਗੇ। ਤੇ
ਮੈਂ ਸਤਿੰਦਰ ਸਿੰਘ ਤੇ ਮੇਰੇ ਨਾਲ ਮੇਰੇ ਪਲੇਸਮੈਂਟ ਅਫਸਰ ਨੇ ਰੋਜ਼ਗਾਰ ਆਫਿਸ ਪਟਿਆਲਾ ਤੋਂ।
ਇਹ ਸਾਡੇ MLA ਸਾਹਿਬ ਦੇ ਯਤਨਾਂ ਸਦਕਾ ਅੱਜ ਅਸੀਂ ਇੱਥੇ ਇੱਕ ਰੋਜ਼ਗਾਰ ਮੇਲਾ ਅਸੀਂ ਲਗਾਇਆ, ਕਿਉਂਕਿ MLA ਸਾਹਿਬ ਨੇ ਕਿਹਾ ਸੀ ਕਿ ਆਪਾਂ ਨਾਭਾ ਦੇ ਵਿੱਚ ਆਪਾਂ ਨਾਭਾ ਦੇ ਬੱਚਿਆਂ ਦੇ ਲਈ ਆਪਾਂ ਕੈਂਪ ਲਗਾਈਏ। ਤੇ ਅੱਜ ਆਪਣੇ ਕੋਲ ਇੱਥੋਂ 10 ਤੋਂ 12 ਦੇ ਵਿੱਚ ਕੰਪਨੀਆਂ ਆਉਣਗੀਆਂ ਵੱਖ-ਵੱਖ ਸੈਕਟਰਸ ਤੋਂ, ਤੇ ਪਲੱਸ 2 ਤੋਂ ਲੈ ਕੇ ਗ੍ਰੈਜੂਏਸ਼ਨ ਤੱਕ ਦਾ ਬੱਚਾ ਇਸ 'ਚ ਭਾਗ ਲੈ ਸਕਦਾ। ਤੇ ਸਾਡੇ ਕੋਲ 54 ਤੋਂ 54 ਤੋਂ ਵੱਧ ਦੀ ਰਜਿਸਟ੍ਰੇਸ਼ਨ ਹੁਣ ਤੱਕ ਹੋ ਚੁੱਕੀ ਹੈ ਤੇ ਬੱਚੇ ਹੋਰ ਵੀ ਆ ਰਹੇ ਨੇ।